ਸੁੱਖਣ ਵਾਲੇ ਵਾਲਾ ਬਹੁਤ ਚਰਚਿਤ ਕੇਸ, ਰੁਪਿੰਦਰ ਜਿਹੜੀ ਬਹੁਤ ਜੱਦੋ-ਜਹਿਦ ਤੋਂ ਬਾਅਦ ਸਲਾਖਾਂ ਦੇ ਪਿੱਛੇ ਗਈ ਸੀ ਤੇ ਇਸ ਕੇਸ ਦੇ ਬਾਰੇ ਜਿਹੜੇ ਜਿਹੜੇ ਲੋਕ ਜਾਣਦੇ ਸੀ, ਉਹ ਦੁਆਵਾਂ ਕਰ ਰਹੇ ਸੀ ਕਿ ਗੁਰਵਿੰਦਰ ਦੀ ਆਤਮਾ ਨੂੰ ਸ਼ਾਂਤੀ ਤਦ ਹੀ ਮਿਲੂਗੀ ਜੇਕਰ ਜਿਹੜੀ ਰੁਪਿੰਦਰ ਰਿਸ਼ਤੇ ਦੇ ਵਿੱਚ ਗੁਰਵਿੰਦਰ ਦੀ ਪਤਨੀ ਲੱਗਦੀ ਸੀ, ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਪਰ ਜੇਕਰ ਉਹ ਬੇਕਸੂਰ ਨਿਕਲ ਜਾਵੇ ਤੇ ਉਹਨਾਂ ਲੋਕਾਂ ਦੇ ਉੱਤੇ ਕੀ ਬੀਤੂਗੀ? ਤੁਹਾਨੂੰ ਇਹ ਸਾਰੇ ਕੇਸ ਦੀ ਜਾਣਕਾਰੀ ਦੇ ਦਿੰਨੇ ਆ ਕਿ ਰੁਪਿੰਦਰ ਬੇਕਸੂਰ ਸਾਬਤ ਹੋਵੇਗੀ। ਇੱਥੇ ਤੁਹਾਨੂੰ ਦੱਸਦੇ ਆ ਕਿ ਜੇਲ੍ਹ ਦੇ ਵਿੱਚੋਂ ਇੱਕ ਜਿਹੜੀ ਦਿਲ ਨੂੰ ਕੰਬਾਉਣ ਵਾਲੀ ਤੇ ਇੱਕ ਵਿਸ਼ਵਾਸ ਟੁੱਟਣ ਦੀ ਜਿਹੜੀ ਖਬਰ ਸਾਹਮਣੇ ਆਈ ਆ ਕਿ ਕਿਵੇਂ ਗਿਰਗਟ ਕਾਂਗ ਜਿਹੜੇ ਰੰਗ ਬਦਲਦੀਆਂ ਨੇ। ਇਹੋ ਜਿਹੀਆਂ ਕੁੜੀਆਂ, ਇਹਨਾਂ ਕੁੜੀਆਂ ਨੇ ਹੀ ਕੁੜੀਆਂ ਨੂੰ ਬਦਨਾਮ ਕੀਤਾ ਹੋਇਆ। ਤਾਂ ਹੀ ਲੋਕ ਕਹਿੰਦੇ ਆ ਕਿ ਇਹੋ ਜਿਹੀਆਂ ਕੁੜੀਆਂ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਚਾਹੇ ਉਹ ਮੁੰਡਾ ਹੋਵੇ ਜਿਹੜਾ ਬੇਵਿਸ਼ਵਾਸਾ ਹੋਵੇ। ਤੁਹਾਨੂੰ ਪਤਾ ਕਿ 3 ਸਾਲ ਪਹਿਲਾਂ ਵਿਆਹ ਗੁਰਵਿੰਦਰ ਨਾਲ ਹੋਇਆ ਸੀ, ਪਰ 5 ਮਹੀਨੇ ਪਹਿਲਾਂ ਜ਼ਿੰਦਗੀ 'ਚ ਇੱਕ ਇਨਸਾਨ ਆਉਂਦਾ ਇਹਦਾ, ਬੱਲੂਆਣੇ ਵਾਲਾ ਮੁੰਡਾ, ਜਿਸ ਕਰਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ। ਸਭ ਰਿਸ਼ਤਿਆਂ ਨੂੰ ਪਾਸੇ ਰੱਖ ਕੇ ਸਿਰਫ ਜਿਹੜਾ ਬੱਲੂਆਣੇ ਵਾਲਾ ਹਰਕਮਲਪ੍ਰੀਤ ਸਿੰਘ ਆ, ਉਸ ਦੇ ਬਾਰੇ ਹੀ ਸੋਚਣ ਲੱਗਦੀ ਆ। ਤੇ ਹੁਣ ਤੁਹਾਨੂੰ ਦੱਸ ਦਿੰਨੇ ਆ ਰੁਪਿੰਦਰ ਦੀ ਕਹਾਣੀ। ਜਦੋਂ ਪੁਲਿਸ ਪੁੱਛਗਿੱਛ ਕਰ ਰਹੀ ਸੀ ਇਸ ਨੂੰ, ਤੇ ਇਹਨੂੰ ਪੁੱਛਿਆ ਕਿ ਜੇਕਰ ਤੈਨੂੰ ਗੁਰਵਿੰਦਰ ਨਹੀਂ ਚੰਗਾ ਲੱਗਦਾ ਸੀ, ਤੁਹਾਡੀ ਮੱਤ ਨਹੀਂ ਮਿਲਦੀ ਸੀ, ਤੈਨੂੰ ਕੋਈ ਪ੍ਰੋਬਲਮ ਸੀ ਗੁਰਵਿੰਦਰ ਤੋਂ, ਤੇ ਤੂੰ ਗੁਰਵਿੰਦਰ ਤੋਂ ਤਲਾਕ ਲੈ ਲੈਂਦੀ। ਅੱਗੋਂ ਰੁਪਿੰਦਰ ਦਾ ਜਵਾਬ ਸੀ ਕਿ ਗੁਰਵਿੰਦਰ ਮੈਨੂੰ ਬਹੁਤ ਪਿਆਰ ਕਰਦਾ ਸੀ, ਉਹਨੇ ਮੈਨੂੰ ਤਲਾਕ ਨਹੀਂ ਦੇਣੀ ਸੀ ਤੇ ਮੇਰੀ ਖੁਆਇਸ਼ ਹੀ ਰਹਿ ਜਾਣੀ ਸੀ ਆਪਣੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਦੇ ਨਾਲ ਜ਼ਿੰਦਗੀ ਬਿਤਾਉਣ ਦੀ। ਇਹ ਕਹਿੰਦੀ ਕਿ ਮੈਂ ਸੁਪਨੇ ਵੇਖ ਚੁੱਕੀ ਸੀ ਹਰਕਮਲਪ੍ਰੀਤ ਸਿੰਘ ਦੇ ਨਾਲ ਆਪਣੀ ਸਾਰੀ ਜ਼ਿੰਦਗੀ ਕੱਟਣ ਦੀ, ਤੇ ਉਹ ਤਾਂ ਹੀ ਸੰਭਵ ਹੋ ਸਕਦੀ ਸੀ ਜੇਕਰ ਮੈਂ ਗੁਰਵਿੰਦਰ ਨੂੰ ਰਾਸਤੇ ਦੇ ਵਿੱਚੋਂ ਹਟਾਉਂਦੀ, ਕਿਉਂਕਿ ਇਹ ਕਹਿੰਦੀ ਕਿ ਹੁਣ ਮੈਂ ਆਪਣੇ ਆਪ ਤੋਂ ਜਿਹੜੀ ਬਾਹਰ ਹੋ ਗਈ ਸੀ। ਮੈਂ ਜਦੋਂ ਵੀ ਹਰਕਮਲਪ੍ਰੀਤ ਸਿੰਘ ਨੂੰ ਮਿਲਣ ਜਾਂਦੀ ਸੀ ਤੇ ਮੈਂ ਬਹਾਨੇ ਲਾਉਂਦੀ ਸੀ, ਪਰ ਹੁਣ ਸਾਡੇ ਉੱਤੇ ਸ਼ੱਕ ਕਰਨ ਲੱਗਾ ਸੀ ਗੁਰਵਿੰਦਰ, ਇਸ ਕਰਕੇ ਮੈਂ ਐਡਾ ਵੱਡਾ ਸਟੈਪ ਚੱਕਿਆ ਤੇ ਉਹਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਇਹਨੇ ਉਦੋਂ ਇਹ ਵੀ ਗੱਲ ਆਖੀ ਕਿ ਜਿਹੜਾ ਗੁਰਵਿੰਦਰ ਆ, ਉਹ ਮੇਰਾ ਬਹੁਤ ਕਰਦਾ ਸੀ, ਮੇਰੀ ਬਹੁਤ ਇੱਜ਼ਤ ਕਰਦਾ ਸੀ ਤੇ ਉਹ ਮੇਰੇ ਮਾਂ-ਪਿਓ ਦੀ ਵੀ ਬਹੁਤ ਇੱਜ਼ਤ ਕਰਦਾ ਸੀ ਤੇ ਮੇਰੇ ਮਾਂ-ਪਿਓ ਨੇ ਵੀ ਇਸ ਗੱਲ ਲਈ ਰਾਜ਼ੀ ਨਹੀਂ ਹੋਣਾ ਸੀ ਕਿ ਮੈਂ ਗੁਰਵਿੰਦਰ ਤੋਂ ਤਲਾਕ ਲੈ ਲਵਾਂ।
ਇੱਥੋਂ ਤੱਕ ਜਿਹੜਾ ਇਹਦਾ ਪਿਛੋਕੜ ਆ ਰੁਪਿੰਦਰ ਦਾ, ਉਸ ਦੇ ਵਿੱਚ ਇਹ ਗੱਲ ਸਾਬਤ ਹੋਈ ਆ ਕਿ 2017 ਤੋਂ ਜਦੋਂ ਕੈਨੇਡਾ ਦੇ ਵਿੱਚ ਗਈ ਆ, ਉੱਥੇ ਵੀ ਇਹਦੇ ਵੱਖ-ਵੱਖ ਮੁੰਡਿਆਂ ਦੇ ਨਾਲ ਰਿਲੇਸ਼ਨ ਰਹੇ ਆ। ਪਰ ਇਹ ਇੱਕ ਜਿਹੜਾ ਵਿਆਹ ਤੋਂ ਪਹਿਲਾਂ ਕਿਸੇ ਦੇ ਨਾਲ ਦੋਸਤੀ ਅਤੇ ਵਿਆਹ ਨੂੰ ਉਹਨਾਂ ਦੇ ਵਿੱਚੋਂ ਫਰਕ ਨਹੀਂ ਸਮਝ ਸਕੀ, ਕਿਉਂਕਿ ਦੋਸਤੀ ਚਾਹੇ ਮੁੰਡੇ ਦੇ ਨਾਲ ਹੋਵੇ, ਚਾਹੇ ਕੁੜੀ ਦੇ ਨਾਲ ਹੋਵੇ, ਉਹਨੂੰ ਆਪਾਂ ਜਦ ਮਰਜ਼ੀ ਜਿਵੇਂ ਮਰਜ਼ੀ ਤੋੜ ਸਕਦੇ ਆ। ਪਰ ਵਿਆਹ ਦੇ ਬੰਧਨ 'ਚ ਜਦੋਂ ਬੱਝ ਜਾਂਦੇ ਆ, ਉਹ ਸੋਚ ਸਮਝ ਕੇ ਲਿਆ ਗਿਆ ਫੈਸਲਾ ਹੁੰਦਾ। ਫਿਰ ਸਾਰੀ ਜ਼ਿੰਦਗੀ ਇੱਕ ਦੂਜੇ ਦੇ ਹੋ ਜਾਂਦੇ ਆ। ਕਈ ਵਾਰ ਇੱਕ ਦੂਜੇ ਦੀ ਜਿਹੜੀ ਉੱਚੀ ਨੀਵੀਂ ਉਹ ਵੀ ਆਪਾਂ ਨੂੰ ਸੁਣਨੀ ਪੈਂਦੀ ਆ, ਤਾਂ ਹੀ ਜਿਹੜਾ ਗ੍ਰਸਤੀ ਜੀਵਨ ਆ ਉਹ ਵਧੀਆ ਤਰੀਕੇ ਦੇ ਨਾਲ ਜਿਹੜਾ ਨਿਭਦਾ। ਪਰ ਰੁਪਿੰਦਰ ਜਿਹੜੀ ਪੱਛਮੀ ਸੱਭਿਅਤਾ ਦੇ ਇੰਨੇ ਪ੍ਰਭਾਵ ਹੇਠਾਂ ਆ ਗਈ ਸੀ, ਜਿਹਨੇ ਆਪਣੇ ਅੰਗਾਂ ਦੇ ਉੱਤੇ ਜਿਹੜੇ ਟੈਟੂ ਬਣਵਾਏ ਸੀ, ਉਹ ਵੀ ਦੱਸਣ ਲੱਗਿਆਂ ਵੀ ਲੋਕਾਂ ਨੂੰ ਸ਼ਰਮ ਆਊਗੀ ਕਿ ਕਿਹੜੇ-ਕਿਹੜੇ ਅੰਗਾਂ ਤੇ ਇਸ ਘਟੀਆ ਔਰਤ ਨੇ ਜਿਹੜੇ ਟੈਟੂ ਬਣਵਾ ਲਏ ਸੀ। ਪਰ ਇਹਨੂੰ ਬਣਵਾਉਂਦੀ ਨੂੰ ਕੋਈ ਸ਼ਰਮ ਨਹੀਂ ਆਈ ਸੀ। ਇਹਨੇ ਨਾ ਆਪਣੇ ਪਿਓ ਦੀ ਚਿੱਟੀ ਦਾੜ੍ਹੀ ਤੇ ਨਾ ਉਹਦੀ ਪੱਗ ਦੀ ਉਦੋਂ ਕਦਰ ਕੀਤੀ, ਜਦੋਂ ਇਹੋ ਜਿਹੇ ਘਟੀਆ ਜਿਹੜੇ ਕੰਮ ਕਰਦੀ ਪਈ ਸੀ। ਪਰ ਹੁਣ ਜਿਹੜੀ ਚੌਂਕਾਉਣ ਵਾਲੀ ਖਬਰ ਆਈ ਹੈ ਕਿ ਇਹੋ ਜਿਹੀ ਕੱਲੀ ਆਪਦੇ ਸਰੀਰ ਦੀ ਤੇ ਆਪਦੀ ਖੁਸ਼ੀ ਦੀ ਸਕੀ ਹੁੰਦੀ ਆ। ਇਹਦੇ ਉੱਤੇ ਵਿਸ਼ਵਾਸ ਜੋ ਵੀ ਕਰਦਾ, ਭਾਵੇਂ ਇਹ ਆਪਣੇ ਪ੍ਰੇਮੀ ਦੇ ਨਾਲ ਹੁਣ ਆਪਣੇ ਪ੍ਰੇਮੀ ਕਰਕੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਨ ਲਈ ਤਤਪਰ ਸੀ, ਪਰ ਇਹ ਸਕੀ ਆਪਣੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਦੀ ਵੀ ਨਹੀਂ ਸੀ। ਜਦੋਂ ਇਹਦਾ ਉਹਦੇ ਤੋਂ ਮੋਹ ਜਿਹੜਾ ਭਰ ਜਾਂਦਾ, ਜਿਹੜਾ ਚਿੱਤ ਭਰ ਜਾਂਦਾ, ਫੇਰ ਇਹਨੇ ਉਹਦਾ ਵੀ ਹਸ਼ਰ ਉਹੀ ਉਹ ਕਰਨਾ ਸੀ, ਕਿਉਂਕਿ ਹੁਣ ਕਟਹਿਰੇ ਦੇ ਵਿੱਚ ਖੜੀ ਨੇ ਉਂਗਲਾਂ ਸਿੱਧੀਆਂ, ਸਾਰੇ ਦੋਸ਼ ਆਪਣੇ ਪ੍ਰੇਮੀ ਦੇ ਉੱਤੇ ਮੜ੍ਹ ਦਿੱਤੇ। ਹੁਣ ਇਹ ਆਖਦੀ ਆ ਕਿ ਇਹਦੇ ਕਰਕੇ ਮੈਂ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਬੈਠੀ, ਉਹਦੇ ਵਿੱਚ ਮੇਰਾ ਭੋਰਾ ਜਿੰਨਾ ਵੀ ਕਸੂਰ ਨਹੀਂ, ਕਿਉਂਕਿ ਮੌਤ ਦੇ ਘਾਟ ਉਤਾਰਨਾ ਜਿਹੜਾ ਉਹ ਹਰਕਮਲਪ੍ਰੀਤ ਸਿੰਘ ਨੇ ਮੌਤ ਦੇ ਘਾਟ ਉਤਾਰਿਆ। ਇਹਨੇ ਇੱਥੋਂ ਤੱਕ ਗੱਲ ਕਹਿਤੀ ਕਿ ਮੈਂ ਸੁੱਤੀ ਪਈ ਸੀ, ਜਿਹੜਾ ਮੇਰਾ ਪ੍ਰੇਮੀ ਉਹ ਮੈਨੂੰ ਮਿਲਣ ਆਇਆ ਤੇ ਇਹ ਕੋਠੇ ਤੇ ਜਾ ਕੇ ਇੱਕ ਦੂਜੇ ਨਾਲ ਹੱਥੋਂ ਪਾਈ ਹੋ ਗਏ। ਜਦੋਂ ਮੈਂ ਉੱਥੇ ਪਹੁੰਚੀ ਤੇ ਹਰਕਮਲਪ੍ਰੀਤ ਸਿੰਘ ਨੇ ਮੇਰੇ ਪਤੀ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ। ਐਡੀ ਵੱਡੀ ਚਲਾਕ ਤੇ ਇਹ ਚਤੁਰ ਆ, ਹੁਣ ਸਾਰੇ ਦਾ ਸਾਰਾ ਦੋਸ਼ ਆਪਣੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਦੇ ਉੱਤੇ ਸੁੱਟ ਕੇ ਆਪ ਫੇਰ ਆਜ਼ਾਦ ਘੁੰਮਣ ਦੀ ਕੋਸ਼ਿਸ਼ ਕਰਦੀ ਆ। ਪਰ ਪੰਜਾਬ ਪੁਲਿਸ ਨੇ ਇਸ ਕੇਸ ਨੂੰ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਕਿ ਇਹਦੀ ਸਾਰੀ ਜ਼ਿੰਦਗੀ ਰੁਪਿੰਦਰ ਦੀ ਜੇਲ੍ਹ ਦੇ ਵਿੱਚ ਬੀਤੇ, ਤੇ ਉਹਨਾਂ ਨੇ ਐਡਾ ਵੱਡਾ ਤੇ ਮਜ਼ਬੂਤ ਕੇਸ ਬਣਾਇਆ, ਇਹ ਚਾਹ ਕੇ ਵੀ ਹੁਣ ਇਸ ਕੇਸ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਦੀ। ਹੁਣ ਇਹਦੀ ਸਾਰੀ ਉਮਰ ਸਲਾਖਾਂ ਦੇ ਪਿੱਛੇ ਬੀਤੇਗੀ। ਜੇਕਰ ਜੱਜ ਸਾਹਿਬ ਨੂੰ ਇਹ ਸਾਰਾ ਕੇਸ ਪੁਲਿਸ ਨੇ ਸਹੀ ਜਚਾ ਦਿੱਤਾ ਤੇ ਫੇਰ ਹੀ ਗੁਰਵਿੰਦਰ ਦੀ ਜਿਹੜੀ ਆਤਮਾ ਉਹਨੂੰ ਸ਼ਾਂਤੀ ਮਿਲੂਗੀ। ਹਾਲਾਂਕਿ ਗੁਰਵਿੰਦਰ ਦੇ ਪਿਤਾ ਕੁਲਦੀਪ ਸਿੰਘ ਨੇ ਆਪਣੇ ਪੁੱਤ ਦਾ ਸੰਸਕਾਰ ਕਰਕੇ ਲੋਕਾਂ ਤੋਂ ਝੋਲੀ ਅੱਡ ਕੇ ਸਾਥ ਮੰਗਿਆ ਸੀ ਕਿ ਮੈਂ ਬਜ਼ੁਰਗ ਆਦਮੀ ਆ, ਮੈਨੂੰ ਤਰੀਕਾਂ ਕਚਹਿਰੀਆਂ ਦੇ ਵਿੱਚ ਜਾਣਾ ਪੈਣਾ, ਮੈਨੂੰ ਤੁਹਾਡੇ ਅੱਗੇ ਹੱਥ ਨਾ ਜੋੜਨਾ ਪਵੇ ਤੇ ਮੇਰਾ ਸਾਥ ਤੁਸੀਂ ਦੇਣਾ, ਕਿਉਂਕਿ ਪ੍ਰਮਾਤਮਾ ਨੇ ਮੈਨੂੰ ਇੱਕ ਪੁੱਤ ਦੀ ਦਾਤ ਬਖਸ਼ੀ ਸੀ, ਉਹ ਇਸ ਚੰਦਰੀ ਨੇ ਮੈਥੋਂ ਖੋਹ ਲਈ। ਹੁਣ ਮੇਰੇ ਬੁਢਾਪੇ ਦੇ ਸਹਾਰਾ ਤੁਸੀਂ ਲੋਕ ਆ ਤੇ ਤੁਹਾਡੇ ਸਿਰ ਤੇ ਮੈਂ ਇਸ ਘਟੀਆ ਔਰਤ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਵਾਊਂਗਾ।